ਯੁੱਧ ਨਸ਼ਿਆਂ ਵਿਰੁੱਧ ਚ ਸਾਡੀ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੇ ਐਸਪੀਡੀ, ਡੀਐਸਪੀਡੀ, ਡੀਐਸਪੀ ਸਿਟੀ, ਸਾਡੇ ਸੀਆਈਏ ਇੰਚਾਰਜ ਵੱਲੋਂ, ਇਹਨਾਂ ਸਾਰੀ ਟੀਮ ਸਾਡੀ ਵੱਲੋਂ, ਜਿਹੜੀ ਸੀਆਈਏ ਦੀ ਟੀਮ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ 2 ਕਿਲੋ 495 ਗ੍ਰਾਮ ਹੈਰੋਇਨ, 30 ਗ੍ਰਾਮ ਅਫੀਮ ਤੇ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਆ ਤਿੰਨ ਵੱਖ-ਵੱਖ ਮੁਕੱਦਮੇ 'ਚ। ਤੇ ਇੱਕ ਹੋਰ ਮੁਕੱਦਮੇ 'ਚ ਅਸਲਾ ਐਕਟ ਦੇ ਵਿੱਚ, ਉਹਦੇ ਵਿੱਚ ਇੱਕ ਮੁਕੱਦਮੇ 'ਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਦੋ ਪਿਸਟਲ 32 ਬੋਰ ਸਮੇਤ 17 ਜਿੰਦਾ ਰੌਂਦ 32 ਬੋਰ ਤੇ ਇੱਕ ਮੋਬਾਈਲ ਫੋਨ, ਇੱਕ ਕਾਰ ਸਵਿਫਟ ਬਰਾਮਦ ਕੀਤੀ ਹੈ। ਇਹਦੇ ਵਿੱਚ ਜੀ ਮੁਕੱਦਮਾ ਨੰਬਰ 176 ਦਰਜ ਕੀਤਾ ਹੈ ਥਾਣਾ ਸਦਰ ਫਿਰੋਜ਼ਪੁਰ 'ਚ। ਇੱਥੇ ਸੀਆਈਏ ਦੀ ਟੀਮ ਵੱਲੋਂ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ ਦੁਲਚੀ ਕੇ ਬੰਨ ਥਾਣਾ ਸਦਰ ਏਰੀਏ ਦੇ ਵਿੱਚ। ਉੱਥੇ ਬਲਵਿੰਦਰ ਸਿੰਘ ਉਰਫ ਬੱਬੂ, ਉਮਰ ਕਰੀਬ 30 ਸਾਲ ਹੈ, ਪੁੱਤਰ ਬਗੀਚਾ ਸਿੰਘ ਤੇ ਚਰਨਜੀਤ ਕੌਰ ਉਰਫ ਚੰਨੋ ਬਾਈ, ਉਮਰ 55 ਕੁ ਸਾਲ, ਪਤਨੀ ਬਗੀਚਾ ਸਿੰਘ, ਇਹ ਦੋਨੇ ਆ ਰਹੇ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 815 ਗ੍ਰਾਮ ਹੈਰੋਇਨ, ਦੋ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਏ ਜੀ।
ਸਾਰੇ ਰਿਸ਼ਤੇਦਾਰ ਸੀ ਆਪਸ 'ਚ?
ਇਹ ਮਾਂ ਪੁੱਤ ਹੈ ਜੀ? ਮਾਂ ਪੁੱਤ ਨੇ ਪਹਿਲਾਂ ਵੀ ਇਹਨਾਂ ਦੇ ਕੋਈ
ਇਹ ਮਾਂ ਪੁੱਤ ਹੈ ਜੀ। ਇਹਨਾਂ ਦਾ ਇੱਕ ਲੜਕਾ ਪਹਿਲਾਂ ਵੀ ਇਸੇ ਕੰਮ ਦੇ ਵਿੱਚ ਜੇਲ੍ਹ ਦੇ ਵਿੱਚ ਹੈ ਜੀ, ਉੱਤੇ ਪਰਚਾ ਦਰਜ ਹੈ।
ਸਰ,
ਸਾਰਾ ਟੱਬਰ ਹੀ ਵੇਚਦਾ ਸੀ ਜੀ?
ਹਾਂਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਸਰ?
ਇਹ ਜੀ ਆਪਣੇ ਪਿੰਡ ਨਿਹਾਲੇ ਵਾਲਾ, ਥਾਣਾ ਸਦਰ ਫਿਰੋਜ਼ਪੁਰ, ਨਿਹਾਲੇ ਵਾਲਾ ਕਿਲਚਾ।
ਜਿਹੜੇ ਸਰ ਵੈਪਨ ਫੜੇ ਹੈਗੇ ਜੀ?
ਇਹ ਵੈਪਨਸ ਇੱਕ ਦੂਸਰੇ ਮੁਕੱਦਮੇ ਦੇ ਵਿੱਚ, ਮੁਕੱਦਮਾ ਨੰਬਰ 80 ਜਿਹੜਾ 25 ਆਰਮਜ਼ ਐਕਟ ਥਾਣਾ ਸਦਰ ਜ਼ੀਰਾ ਦੇ ਵਿੱਚ ਜਸ਼ਨਪ੍ਰੀਤ ਸਿੰਘ ਤੇ ਦੇਵ ਤੇ ਇੱਕ ਗੁਰਪ੍ਰਤਾਪ ਸਿੰਘ ਉਰਫ ਗੋਰਾ, ਇਹ ਦੋ ਜਣੇ ਤਾਂ ਉੱਥੋਂ ਦੇ ਸਦਰ ਜੀਰੇ ਦੇ ਤੇ ਸਿਟੀ ਜੀਰੇ ਦੇ ਰਹਿਣ ਵਾਲੇ ਆ ਤੇ ਇੱਕ ਤੀਸਰਾ ਵੀ ਸਿਟੀ ਧੱਕਾ ਬਸਤੀ ਸਿਟੀ ਜ਼ੀਰਾ ਦਾ, ਇਸ ਨੂੰ ਇਹਦੀ ਗ੍ਰਿਫਤਾਰੀ ਰਹਿੰਦੀ ਹੈ। ਦੋ ਜਣੇ ਗ੍ਰਿਫਤਾਰ ਕੀਤੇ ਆ। ਦੋ ਪਿਸਟਲ 32 ਬੋਰ, 17 ਜਿੰਦਾ ਰੌਂਦ 32 ਬੋਰ ਤੇ ਇੱਕ ਮੋਬਾਈਲ ਫੋਨ ਐਪਲ ਤੇ ਇੱਕ ਕਾਰ ਸਵਿਫਟ ਇਹਨਾਂ ਤੋਂ ਬਰਾਮਦ ਕੀਤੀ ਹੈ ਜੀ। ਇਹ ਜਿਹੜੀ ਇਹਨਾਂ ਦੀ ਚੱਲ ਰਹੀ ਹੈ ਜੀ, ਹਜੇ ਪੁੱਛਗਿੱਛ ਚੱਲ ਰਹੀ ਹੈ। ਜਿਵੇਂ ਜਿਵੇਂ ਸਾਨੂੰ ਅੱਗੇ ਪਤਾ ਲੱਗੂਗਾ, ਇਹਦੇ ਜਿਹੜੇ ਸਾਥੀ ਇਹਨੇ ਦੱਸੇ ਆ ਇੱਕ ਦੋ ਜਣੇ, ਜਿਵੇਂ ਆ ਗੁਰਪ੍ਰਤਾਪ ਜਿਹੜਾ ਫੜਨ ਵਾਲਾ ਰਹਿੰਦਾ, ਮੇਨਲੀ ਇਸ ਤੇ ਲਾ ਰਹੇ ਆ ਵੀ ਇਹਨੇ ਸਾਨੂੰ ਹਥਿਆਰ ਦਿੱਤੇ ਆ ਤੇ ਬਾਕੀ ਜਿਹੜੇ ਪੁੱਛਗਿੱਛ ਜਦੋਂ ਉਹਨੂੰ ਵੀ ਫੜ ਲਾਂਗੇ, ਅੱਗੇ ਹੋਰ ਕੜੀਆਂ ਖੁੱਲਣਗੀਆਂ ਜੀ ਤੇ ਉਸ ਦੇ ਮੁਤਾਬਕ ਹੀ ਅੱਗੇ ਕਾਰਵਾਈ ਕਰ ਲਾਂਗੇ। ਹਾਂਜੀ, ਇਹਨਾਂ ਤੇ ਹੈ ਨਹੀਂ, ਇਹਨਾਂ ਦਾ ਇੱਕ ਨਾਲ ਦਾ ਸਾਥੀ ਜਿਹੜਾ ਹੈਗਾ ਉਹ ਗ੍ਰਿਫਤਾਰ ਹੈ ਜੀ।
ਸਰ, ਤੁਸੀਂ ਕਹਿ ਰਹੇ ਇਹਨਾਂ ਦਾ ਬੇਟਾ ਇੱਕ ਅੰਦਰ ਵੀ ਹੈ।
ਬੇਟਾ, ਹਾਂਜੀ, ਇਹਨਾਂ ਦਾ ਬੇਟਾ ਹੈ, ਉਹ ਪਹਿਲਾਂ ਗ੍ਰਿਫਤਾਰ ਹੈ, ਉਹ 'ਤੇ ਪਰਚਾ ਐਨਡੀਪੀਐਸ ਦਾ।
ਸਰ, ਹੁਣ ਤੱਕ ਕਿੰਨੀ ਹੋ ਗਈ ਰਿਕਵਰੀ?
ਇਹ ਸਾਡੀ ਹੁਣ ਤੱਕ ਜੀ ਜਿਹੜੀ ਪਿਛਲੇ 1/3 ਤੋਂ ਲੈ ਕੇ 5/7 ਤੱਕ ਆਪਣੀ ਟੋਟਲ 500 655 ਮੁਕੱਦਮੇ ਦਰਜ ਕੀਤੇ ਐਨਡੀਪੀਐਸ ਦੇ, 836 ਜਣੇ ਗ੍ਰਿਫਤਾਰ ਕੀਤੇ ਆ ਤੇ 96 ਕਿਲੋ 687 ਗ੍ਰਾਮ ਹੁਣ ਤੱਕ ਜਿਹੜੀ ਹੈਰੋਇਨ ਹੈ ਆਪਾਂ ਕਰ ਲਈ ਜੀ।
ਇਹ ਪਿਛਲੇ 3 ਮਹੀਨੇ, 3 ਮਹੀਨੇ, 1 3 4 ਮਹੀਨੇ।
ਆਹ ਪਿਛਲੇ 1/3 ਤੋਂ ਲੈ ਕੇ ਹੁਣ ਤੱਕ ਜੀ। ਹਾਂਜੀ, 4 ਮਹੀਨੇ।
ਇਹ ਕਿੱਥੋਂ, ਕਿਹੜੇ ਪਾਸੋਂ ਆਈ ਹੈਗੀ?
ਇਹ ਜਿਹੜੀ ਇਹਨਾਂ ਚੱਲ ਰਹੀ ਹੈ ਜੀ ਵੀ ਇਹ ਫਰਸਟ ਲਿੰਕ ਦੇ ਵਿੱਚ ਤਾਂ ਨਹੀਂ ਲੈ ਕੇ ਆਏ ਬਾਹਰ ਉਧਰੋਂ ਪਾਕਿਸਤਾਨ ਤੋਂ, ਜਿਨ੍ਹਾਂ ਨੇ ਵੀ ਉੱਥੋਂ ਲਈ ਹੋਣੀ ਹੈ, ਉਸ ਤੋਂ ਅੱਗੇ ਜਿਹੜਾ ਇਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ, ਬੈਕਵਰਡ ਫਾਰਵਰਡ ਲਿੰਕੇਜ। ਇਹ ਅਗਲੇ 2 ਦਿਨਾਂ 'ਚ ਤੁਹਾਨੂੰ ਇਹ ਵੀ ਆਪਾਂ ਤੁਹਾਨੂੰ ਦੱਸਾਂਗੇ, ਹੋਰ ਰਿਕਵਰੀਜ਼ ਹੋਣ ਦੀ ਸੰਭਾਵਨਾ ਹੈ ਤੇ ਜਿਹੜੇ ਹੋਰ ਇਹਨਾਂ ਦੇ ਨਾਲ ਦੇ ਸਾਥੀ ਫੜਨ ਦੀ ਸੰਭਾਵਨਾ ਹੈ।